ਕਿਸੇ ਕੋਲ ਫੜ ਫੜ ਕੇ ਥੋੜ੍ਹੇ ਜਿਹੇ ਲੈ ਕੇ ਗਿਆ ਹਾਂ।
ਕੋਈ ਨਾ ਅੰਕਲ, ਚਲੋ ਮਦਦ ਵੀ ਕਰ ਰਹੇ ਨੇ ਬੱਬੂ ਜੀ, ਬੜੀ ਵੱਡੀ ਗੱਲ ਆ।
ਤੇ ਮੁੜ ਕੇ ਤੇਰੇ ਮੇਰੇ ਕੋਲ ਥੋੜ੍ਹੇ ਥੋੜ੍ਹੇ ਦਿੱਤੇ, ਭੈਣਾਂ ਮੇਰੀਆਂ ਨੂੰ ਦਿੱਤੇ ਥੋੜ੍ਹੇ ਜਿਹੇ, ਇੱਕ ਜਨਾਨੀ ਪਈ 2000 ਰੁਪਇਆ ਦੇ ਦਿੱਤਾ ਸੀ।
ਕਿਉਂਕਿ ਇੱਕ 6, 7, 8 ਮਹੀਨੇ ਦੇ ਡਾਕਟਰ ਨੇ ਮੈਨੂੰ ਮੰਜੇ ਤੋਂ ਉੱਠਣ ਤੋਂ ਵੀ ਮਨਾ ਕਰਤਾ ਸੀ ਵੀ ਮੰਜੇ ਤੋਂ ਨਹੀਂ ਉੱਠਣਾ, ਕਿਉਂਕਿ ਆਹ ਲੱਤ ਸਾਰੀ ਟੁੱਟ ਗਈ ਸੀ, ਆਹ ਜਿਹੜੀ ਇੱਥੋਂ ਆਹ ਚੀਜ਼ ਨਾ ਸਾਰੀ ਟੁੱਟ ਗਈ ਸੀ। ਉਸ ਤੋਂ ਬਾਅਦ ਬੜੀ ਮੁਸ਼ਕਿਲ ਆਈ। ਤੁਹਾਨੂੰ ਪਤਾ ਹੁਣ ਘਰ ਨਾ ਤਾਂ ਫਾਦਰ ਸਾਹਿਬ ਕੋਈ ਜੋਬ ਕਰਦੇ, ਨਾ ਮੇਰੀ ਇੱਕ ਜੋਬ ਹੈਗੀ ਪ੍ਰਾਈਵੇਟ 6-7 ਹਜ਼ਾਰ ਰੁਪਏ ਦੀ, ਅਤੇ ਉਹ ਵੀ ਹੁਣ ਚਲ ਗਈ। ਹੁਣ ਇੱਦਾਂ ਹੀ ਘਰ ਦਾ ਖਰਚਾ ਚੱਲਣ ਡਿਆ। ਨਹੀਂ ਭਾਅ ਜੀ, ਉਸ ਤੋਂ ਬਾਅਦ ਸੈੱਟ ਨਹੀਂ ਬੈਠਾ ਹੈਗਾ। ਮੇਰੀ ਤਾਂ ਇੱਕ ਲੱਤ ਵੀ ਟੇਢੀ ਹੋ ਗਈ ਇੱਕ ਸਾਈਡ ਨੂੰ, ਆਹ ਦੇਖੋ ਐਂ ਨੂੰ ਚੱਲ ਗਈ ਹੈ। ਇੱਕ ਗੋਡਾ ਵੀ ਫੋਲਡ ਨਹੀਂ ਹੁੰਦਾ ਅਤੇ ਇੱਕ ਲੱਤ ਮੇਰੀ ਉੱਚੀ ਹੋ ਗਈ ਹੁਣ। ਹੁਣ ਉਸ ਤੋਂ ਬਾਅਦ ਇੱਕ ਡਾਕਟਰ ਸਾਹਿਬ ਨੇ ਕਿਹਾ ਸੀ ਵੀ PGI ਜਾਓ, PGI ਇਲਾਜ ਕਰਾਓ, ਉੱਥੇ ਬੈਸਟ ਡਾਕਟਰ ਹੈਗੇ ਨੇ। ਪਰ ਸਾਡੇ ਕੋਲ ਤੁਹਾਨੂੰ ਪਤਾ ਅੱਗੇ ਪੈਸਾ ਕੋਲ ਕੋਈ ਨਹੀਂ ਹੈਗਾ ਵੀ ਉੱਥੇ ਜਾ ਸਕਦੇ।
ਫਿਰ
ਅਤੇ ਉਹਦਾ ਮੋਟਰਸਾਈਕਲ ਇੱਕ ਰੋਂਗ ਸਾਈਡ ਤੋਂ ਲਿਆ ਕੇ ਮੁੰਡਾ ਮਾਰ ਗਿਆ ਸੀ ਮੋਟਰਸਾਈਕਲ। ਮੇਰੀ ਲੱਤ ਟੁੱਟ ਗਈ ਇੱਥੋਂ, ਹੱਡੀ ਟੁੱਟ ਗਈ ਲੱਤ ਦੀ ਮੇਰੀ ਦੀ।
ਸਰ, ਉਹ ਸਮੱਸਿਆ ਕੀ ਆ ਰਹੀ ਹੈ ਮੇਨ ਇਲਾਜ?
ਸਮੱਸਿਆ ਇਹ ਆ ਰਹੀ ਜੇ ਕਿ ਨਾ ਤਾਂ ਇੱਕ ਸਹੀ ਤਰ੍ਹਾਂ ਚੱਲਿਆ ਜਾਂਦਾ ਜੇ ਮੇਰੇ ਕੋਲ, ਅਤੇ ਇੱਕ ਪੈਰ ਵੀ ਥੋੜ੍ਹਾ ਉੱਚਾ ਹੋ ਗਿਆ, ਲੱਤ ਵੀ ਟੇਢੀ ਹੋ ਗਈ, ਨਾ ਗੋਡਾ ਫੋਲਡ ਹੁੰਦਾ ਜੇ। ਹੁਣ ਤਾਂ PGI ਚੱਲ ਰਿਹਾ ਜੇ ਇਲਾਜ, ਹੁਣ ਦਿਨੇਸ਼ ਬੱਬੂ ਜੀ ਹੁਣਾਂ ਨੇ ਕਰਾਇਆ ਇਲਾਜ ਮੇਰਾ।
ਜਿਹੜੇ ਕੈਂਡੀਡੇਟ ਨੇ?
ਕੈਂਡੀਡੇਟ ਹਾਂਜੀ, BJP ਦੇ ਨੇ। ਮੇਰਾ ਨਾਮ ਹਰਪਿੰਦਰ ਸਿੰਘ ਜੀ, ਬਸੰਤਕੋਟ ਪਿੰਡ ਜੀ।
ਕੀ ਸਰ ਦੁਰਘਟਨਾ ਹੋਈ ਸੀ, ਐਕਸੀਡੈਂਟ ਹੋ ਗਿਆ?
ਮੈਂ ਸਰ ਜੀ ਇੱਥੇ ਨਾ ਫਾਈਨੈਂਸ ਦਾ ਕੰਮ ਕਰਦਾ ਸੀ ਅਤੇ ਗੁਰਦਾਸਪੁਰ ਨੂੰ ਇੱਧਰ ਦੀਨਾਨਗਰ ਤੱਕ ਜਾਂਦਾ ਹੁੰਦਾ ਸੀ, ਅਤੇ ਉਹ ਇੱਕ ਦਿਨ ਰਸਤੇ ਵਿੱਚ ਆ ਰਿਹਾ ਸੀ ਮੈਂ, ਅਤੇ ਉਹਦਾ ਮੋਟਰਸਾਈਕਲ ਇੱਕ ਰੋਂਗ ਸਾਈਡ ਤੋਂ ਲਿਆ ਕੇ ਮੁੰਡਾ ਮਾਰ ਗਿਆ ਸੀ ਮੋਟਰਸਾਈਕਲ। ਮੇਰੀ ਲੱਤ ਟੁੱਟ ਗਈ ਇੱਥੋਂ, ਹੱਡੀ ਟੁੱਟ ਗਈ ਲੱਤ ਦੀ ਮੇਰੀ ਦੀ।
ਸਰ, ਉਹ ਸਮੱਸਿਆ ਕੀ ਆ ਰਹੀ ਹੈ ਮੇਨ ਇਲਾਜ?
ਸਮੱਸਿਆ ਇਹ ਆ ਰਹੀ ਜੇ ਕਿ ਨਾ ਤਾਂ ਇੱਕ ਸਹੀ ਤਰ੍ਹਾਂ ਚੱਲਿਆ ਜਾਂਦਾ ਜੇ ਮੇਰੇ ਕੋਲ, ਅਤੇ ਇੱਕ ਪੈਰ ਵੀ ਥੋੜ੍ਹਾ ਉੱਚਾ ਹੋ ਗਿਆ, ਲੱਤ ਵੀ ਟੇਢੀ ਹੋ ਗਈ, ਨਾ ਗੋਡਾ ਫੋਲਡ ਹੁੰਦਾ ਜੇ। ਯਾਨੀ ਕਿ ਆਪਰੇਟ ਜਿਹੜਾ ਸਕਸੈਸ ਨਹੀਂ ਹੋਇਆ, ਸਹੀ ਨਹੀਂ ਹੋਇਆ ਹੈਗਾ।
ਕਿੰਨਾ ਖਰਚਾ ਆ ਗਿਆ?
ਖਰਚਾ 2-3 ਲੱਖ ਰੁਪਈਆ ਆ ਗਿਆ ਜੀ।
ਕਦੋਂ ਹੋਇਆ ਤੁਹਾਡਾ ਐਕਸੀਡੈਂਟ?
ਐਕਸੀਡੈਂਟ 8 ਮਾਰਚ ਨੂੰ ਹੋਇਆ ਸੀ 2023 'ਚ।
ਦੋ ਤੇ ਸਰ, ਕਿਵੇਂ ਹੁਣ ਮਤਲਬ ਵੀ ਜਦੋਂ ਤੁਸੀਂ ਕਹਿ ਰਹੇ ਹੋ ਆਪਰੇਟ 2-3 ਲੱਖ ਆ ਗਿਆ, ਤੇ ਕਿਵੇਂ ਉਹ ਪੈਸੇ ਅਰੇਂਜ ਕੀਤੇ ਗਏ ਜਾਂ ਕੀ ਕੀ ਸਾਰੀ ਗੱਲਬਾਤ ਹੋਈ ਸੀ?
ਪੈਸੇ ਅਰੇਂਜ ਤਾਂ ਭਾਅ ਜੀ ਥੋੜ੍ਹੀ ਜ਼ਮੀਨ ਹੈਗੀ ਸੀ ਥੋੜ੍ਹੀ ਜਿਹੀ, ਤਾਂ ਅਸੀਂ ਥੋੜ੍ਹਾ ਜਿਹਾ ਉਹ ਵੇਚਿਆ ਜੇ ਅਤੇ ਉਹ ਵੇਚ ਕੇ ਅਤੇ ਇਲਾਜ ਕਰਾਇਆ ਜੇ, ਕਿਉਂਕਿ ਘਰ ਦਾ ਖਰਚਾ ਤਾਂ ਮੇਰੇ ਸਿਰ 'ਤੇ ਸਾਰਾ ਚੱਲਦਾ ਸੀ। ਮੈਂ 5-6 ਹਜ਼ਾਰ ਦੀ ਜੋਬ 'ਤੇ ਲੱਗਾ ਹੋਇਆ ਸੀ, ਪਰ ਉਸ ਤੋਂ ਬਾਅਦ ਤਾਂ ਸਾਰਾ ਹੀ ਹੁਣ ਕੰਮ ਖਰਾਬ ਹੋ ਗਿਆ।
ਤੇ ਉਸ ਤੋਂ ਬਾਅਦ ਵੀ ਆਪਰੇਟ ਸਕਸੈਸ ਨਹੀਂ ਹੋਇਆ, ਹੁਣ ਕੀ ਅੱਗੇ ਪ੍ਰੋਸੈਸ ਆ, ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਹੁਣ ਤਾਂ PGI ਚੱਲ ਰਿਹਾ ਜੀ ਇਲਾਜ, ਹੁਣ ਦਿਨੇਸ਼ ਬੱਬੂ ਜੀ ਹੁਣਾਂ ਨੇ ਕਰਾਇਆ ਇਲਾਜ ਮੇਰਾ।
ਜਿਹੜੇ ਕੈਂਡੀਡੇਟ ਨੇ?
ਕੈਂਡੀਡੇਟ ਹਾਂਜੀ, BJP ਦੇ ਨੇ।
ਕਿਵੇਂ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇੱਦਾਂ ਹੀ, ਇੱਕ ਵਾਰੀ ਗਏ ਸੀ, ਦਿਨੇਸ਼ ਬੱਬੂ ਜੀ ਬਾਰੇ ਸੁਣਿਆ ਸੀ, ਇੱਦਾਂ ਹੀ ਨਿਊਜ਼ 'ਤੇ ਵੀ ਸੁਣਦੇ ਰਹਿੰਦੇ ਸੀ ਕਿ ਬਹੁਤ ਵਧੀਆ ਬੰਦੇ ਨੇ। ਇੱਕ ਵਾਰੀ ਅਸੀਂ ਗਏ ਸੀ ਉਹਨਾਂ ਦੇ ਕੋਲ ਅਤੇ ਉਹਨਾਂ ਨੂੰ ਜਾ ਕੇ ਆਪਾਂ ਆਪਣੀ ਮੁਸ਼ਕਿਲ ਦੱਸੀ ਦਿਨੇਸ਼ ਬੱਬੂ ਜੀ ਨੂੰ ਆਪਣੀ ਮੁਸ਼ਕਲ ਦੱਸੀ। ਦਿਨੇਸ਼ ਬੱਬੂ ਜੀ ਨੇ ਉਸੇ ਟਾਈਮ ਹੀ ਸਾਰਾ ਮੇਰਾ ਟਰੀਟਮੈਂਟ ਜੋ ਵੀ ਕਰਨਾ ਸੀ, ਉਹਨਾਂ ਉਸੇ ਟਾਈਮ ਫੋਨ ਕਰਕੇ ਸਾਰਿਆਂ ਨੂੰ ਕਹਿ ਕੇ ਉਹਨਾਂ ਨੇ ਆਪਣਾ ਘਰ ਦਾ ਮੈਂਬਰ ਇੱਕ ਲਾਇਆ, ਫਿਰ ਉਹ PGI ਲੈ ਕੇ ਜਾਂਦਾ ਰਿਹਾ ਜੀ। ਹੁਣ ਉਹ ਸਾਰਾ ਕਰਦੇ ਨੇ ਦਿਨੇਸ਼ ਬੱਬੂ ਜੀ।
ਟਰੀਟਮੈਂਟ ਸਾਰਾ ਤੁਹਾਡਾ ਪੀਜੀ?
ਹਾਂਜੀ, PGI ਕਰਦੇ ਨੇ ਦਿਨੇਸ਼ ਬੱਬੂ। ਹਾਂਜੀ, ਚੱਲ ਰਿਹਾ ਜੀ।
ਖਰਚਾ ਸਾਰਾ ਉਹਦਾ?
ਦਿਨੇਸ਼ ਬੱਬੂ ਜੀ ਹੁਣੀ ਕਰਨੇ ਨੇ।
ਕੀ ਖਰਚਾ?
ਹਾਂਜੀ, ਬਹੁਤ ਵਧੀਆ ਬੰਦੇ ਨੇ, ਨਾਈਸ ਬੰਦੇ ਨੇ। ਇੱਥੋਂ ਤੱਕ ਕਿ ਤੁਹਾਨੂੰ ਵੀ ਪਤਾ ਵੀ ਹੁਣ ਇਲੈਕਸ਼ਨਾਂ ਦਾ ਸਮਾਂ ਚੱਲ ਰਿਹਾ ਵਾ ਅਤੇ ਕਿਸੇ ਕੋਲ ਵੀ ਟਾਈਮ ਹੈ ਨਹੀਂ ਆ, ਅਤੇ ਫਿਰ ਵੀ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਦੀ ਇੱਕ ਡਿਊਟੀ ਲਾਈ ਹੋਈ ਆ। ਉਹ ਵੀ ਬਹੁਤ ਵਧੀਆ ਨਾਈਸ ਬੰਦੇ ਨੇ ਜਿਹੜੇ ਜਾਂਦੇ ਨੇ, ਉਹ ਉੱਥੋਂ ਤੱਕ ਚੰਡੀਗੜ੍ਹ ਲੈ ਕੇ ਜਾਂਦੇ ਨੇ, ਲੈ ਕੇ ਆਉਂਦੇ ਨੇ। ਜੋ ਵੀ ਟਰੀਟਮੈਂਟ ਉੱਥੇ ਕਰਨਾ ਵਾ, ਸਾਰਾ ਕੁਝ ਉਹੀ ਕਰਦੇ ਨੇ ਜੀ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਦਿਨੇਸ਼ ਸਿੰਘ ਬੱਬੂ ਜੀ ਦੇ ਨਾਲ ਜੁੜੋ, ਬਹੁਤ ਹੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ, ਜੋ ਮੇਰੀ ਮਦਦ ਇੱਥੋਂ ਤੱਕ ਕਰ ਸਕਦੇ ਨੇ, ਮੈਨੂੰ ਲੈ ਕੇ ਜਾ ਸਕਦੇ ਨੇ PGI, ਮੇਰਾ ਇਲਾਜ ਕਰਾ ਸਕਦੇ ਨੇ, ਉਹ ਦੁਨੀਆ ਦਾ ਉਹ ਭਲਾ ਕਰਨਗੇ। ਵੱਧ ਤੋਂ ਵੱਧ ਦੁਨੀਆ ਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਬਾਕੀ ਇਹ ਕੋਈ ਸਮਾਜ ਸੇਵੀ?
ਉਹਨਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਹੋ ਸਕਦਾ ਤਾਂ ਮਦਦ ਕਰ ਦਿਓ।
ਬਲਵੀਰ ਸਿੰਘ ਮੇਰਾ ਨਾਂ ਜੇ ਅਤੇ ਬੇਟੇ ਦੀ ਲੱਤ ਟੁੱਟ ਗਈ ਜੇ, ਸਾਰੀ ਚੂਰ ਚੂਰ ਹੱਡੀਆਂ ਜਿਹੜੀਆਂ ਨੇ ਸਭ ਪਛਾਣ ਟੁੱਟ ਕੇ ਅਤੇ ਖਿੱਲਰ ਖੁੱਲਰ ਗਈਆਂ ਜੇ ਅਤੇ ਬਹੁਤ ਤੰਗੀ ਜੇ।
ਕੀ?
ਟ੍ਰੀਟਮੈਂਟ ਕਰਾਇਆ ਕੋਈ ਹੈ ਨਹੀਂ ਸੀ ਕੋਲ ਤੇ ਪੈਸਾ ਧੇਲਾ ਕੋਈ ਨਹੀਂ ਸੀ। ਤੇਰੇ ਮੇਰੇ ਵਰਗੇ ਥੋੜ੍ਹੇ ਥੋੜ੍ਹੇ ਉਧਾਰੇ ਉਧੂਰੇ ਚੁੱਕ ਕੇ ਅਤੇ ਲਏ ਪੈਸੇ ਉਧਾਰੇ ਅਤੇ ਉਹ ਤਾਂ ਹੁੰਦੇ ਨੇ।
ਕਿੰਨੇ ਕੁ ਲੱਗ ਗਏ ਜੀ ਪਹਿਲਾਂ ਟਰੀਟਮੈਂਟ?
ਸਾਰਾ 2.5 ਲੱਖ ਰੁਪਈਆ ਤਿੰਨ ਦੇ ਏੜ ਗੇੜ ਲੱਗ ਗਿਆ ਜੇ ਜਿਹੜਾ ਪਹਿਲੋਂ ਲਾਇਆ ਜੇ।
ਸਾਰੇ ਫਿਰ ਦਾ ਉਧਾਰ ਚੁੱਕ ਕੇ ਫਿਰ ਉੱਥੇ?
ਉਧਾਰੇ ਚੁੱਕ ਕੇ, ਆਪਣੇ ਕੋਲ ਸਾਡਾ ਕੋਈ ਪੈਸਾ ਨਹੀਂ ਸੀ, ਕਿਤੇ ਕਿਤੇ 2000 ਰੁਪਈਆ ਸੀ ਸਾਰਾ ਮੇਰੇ ਕੋਲ ਝੋਨੇ ਦੀ ਸੱਟ ਲੱਗੀ ਹੈ।
ਤੇ ਆਪਰੇਸ਼ਨ ਵਿੱਚ ਸੈੱਟ ਨਹੀਂ ਬੈਠਾ, ਕੀ ਸਮੱਸਿਆ ਆਈ ਆਪਰੇਸ਼ਨ 'ਚ?
ਆਪਰੇਸ਼ਨ ਤੇ ਇੱਕ ਮੇਰੇ ਹਿਸਾਬ ਨਾਲ ਗੋਡਾ ਜਿਹੜਾ ਵਿੱਚੋਂ ਗੋਡਾ ਹੀ ਕੱਢ ਛੱਡਿਆ ਉਹਨਾਂ, ਗੋਡਾ ਕੱਢ ਛੱਡਿਆ, ਗੋਡਾ ਹੈ ਨਹੀਂ ਵਿੱਚ, ਚੱਪਣੀ ਜਿਹੜੀ ਹੈ ਨਹੀਂ ਗੀ ਵਿੱਚ, ਤੁਰਿਆ ਜਾਂਦਾ ਅਤੇ ਇੱਕ ਰੇਸ਼ਾ ਪੈ ਗਿਆ, ਹੁਣ ਹੱਡੀਆਂ ਟੁੱਟੀਆਂ, ਲੱਤ ਉੱਚੀ ਹੋ ਗਈ ਆ, ਬਿਲਕੁਲ ਕੰਮ ਕਰਨ ਜੋਗਾ ਤਾਂ ਹੈ ਹੀ ਨਹੀਂ ਜੇ।
ਫਿਰ ਉਹਨਾਂ ਨਾਲ ਹੀ ਕੀਤੀ ਗਈ?
ਹੁਣ ਗਣੇਸ਼ ਬੱਬੂ ਜੀ ਆ, ਉਹਨਾਂ ਨਾਲ ਕੀਤੀ ਸੀ ਅਤੇ ਉਹਨਾਂ ਉਹ ਇਲਾਜ ਡੇ ਜੇ ਕਰਾਉਣ, ਬਹੁਤ ਵਧੀਆ ਇਲਾਜ ਹੈ। ਉਹਨਾਂ ਨੇ ਮੁੰਡੇ ਆਪਣੇ ਦੀ ਡਿਊਟੀ ਲਾ ਤੀ ਆ ਪੱਕੀ ਅਤੇ ਉਹ ਚਾਰ ਪੰਜ ਹਾਲੇ ਉੱਥੇ ਚੰਡੀਗੜ੍ਹ PGI ਹਸਪਤਾਲ ਲੈ ਕੇ ਤੁਰ ਗਏ ਨੇ। ਜਿੰਨਾ ਖਰਚਾ ਵਾ ਰੋਟੀ ਦੀ ਉਹ ਖਰਚਾ ਕਰਨ ਦੇ ਜੇ, ਰੋਟੀ ਵੀ ਖਵਾਲਦੇ ਇਹਨਾਂ ਨੂੰ ਜਾਂਦਿਆਂ ਨੂੰ ਅਤੇ ਉੱਥੇ ਲੈ ਕੇ ਜਾਂਦੇ ਜੇ ਅਤੇ ਸਾਰਾ ਹੀ ਉੱਥੇ ਅੱਗੇ ਇਹਨਾਂ ਨੂੰ ਬਹਾਲ ਦਿੰਦੇ ਨੇ ਅਤੇ ਆਪ ਹੀ ਡਾਕਟਰਾਂ ਨੂੰ ਮਿਲ ਮੁਲ ਕੇ ਸਾਰਿਆਂ ਨੂੰ ਜਿੱਥੇ ਵੀ ਫੋਨ ਫਾਨ ਕਰਨਾ ਕਰਕੇ ਅਤੇ ਆਪ ਹੀ ਸਾਰਾ ਕੰਮ ਡੇ ਜੇ ਕਰਾਉਣ।
ਜੀ।
ਹਾਂਜੀ, ਇਹ ਗਣੇਸ਼ ਬੱਬੂ ਜੀ ਆ, ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਣ ਡਿਆ, ਸੌਦੇ ਪਾਣੀ ਤੋਂ ਵੀ ਔਖੇ ਆ ਅਤੇ ਹੁਣ ਗਣੇਸ਼ ਬੱਬੂ ਜੀ ਜਿਹੜੇ ਆ ਉਹ ਸਾਰਾ ਖਰਚਾ ਡੇ ਕਰਨ ਕਰਾਉਣ ਡੇ ਨੇ ਅਤੇ ਇਹਨੂੰ ਖੜ ਕੇ ਇਲਾਜ ਡੇ ਕਰਾਉਣ, ਬਹੁਤ ਤੰਗੀ ਸੀ ਜੀ।
ਹਾਂਜੀ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆਮ ਲੋਕਾਂ ਨੂੰ ਵੈਸੇ ਜੇ ਸਾਡੀ ਕੋਈ ਮਦਦ ਕਰ ਸਕਦਾ ਤਾਂ ਕਰ ਸਕਦਾ।
ਜੀ ਹਾਂਜੀ। ਹਾਂਜੀ।
ਗਣੇਸ਼ ਸਿੰਘ ਬੱਬੂ ਦੇ ਨਾਲ ਜੁੜੋ ਅਤੇ ਉਹ ਸਾਡੀ ਮਦਦ ਕਰ ਸਕਦੇ ਅਤੇ ਹੋਰ ਵੀ ਲੋਕਾਂ ਦੀ ਕਰ ਸਕਦੇ। ਪੂਰੇ ਆਪਣੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਆਹੁੰਦਾ ਵੀ ਜੁੜ ਸਕਦੇ ਹੋ ਤਾਂ ਜੁੜੋ ਉਹਦੇ ਨਾਲ। ਸਾਡੀ ਮਦਦ ਇੰਨੀ ਡੇ ਨੇ ਕਰਨ ਹੋਰ ਵੀ ਕਿਸੇ ਗਰੀਬ ਦੀ, ਤਗੜੇ ਦੀ ਵੀ, ਮਾੜੇ ਦੀ ਵੀ ਕਰ ਸਕਦੇ ਨੇ ਉਹ।